ਅਸੀਂ ਤੁਹਾਡੇ ਵਿੱਚੋਂ ਹੀ ਪਲ ਕੇ ਵੱਡੇ ਹੋ ਕੇ ਨੌਕਰੀ ਕਰ ਰਹੇ ਹਾਂ, ਇੱਥੇ ਰਿਕਰੂਟ ਹੋਏ ਹਾਂ। ਕੋਈ ਜਲੰਧਰ ਦਾ ਹੋਊਗਾ, ਕੋਈ ਹੁਸ਼ਿਆਰਪੁਰ ਦਾ ਹੋਊਗਾ, ਕੋਈ ਅਬੋਹਰ ਦਾ ਹੋਊਗਾ। ਤੁਸੀਂ ਸਾਡੇ ਭਰਾ ਭੈਣ ਹੋ, ਤੁਸੀਂ ਸਾਡੇ ਚਾਚੇ ਤਾਏ ਹੋ। ਇਸ ਕਰਕੇ ਇਹ ਸਾਡੀ ਇੱਕ ਕਲੈਕਟਿਵ ਪ੍ਰੋਬਲਮ ਹੈ। ਆਓ ਸਾਰੇ ਆਪਾਂ ਇਹਨੂੰ ਰਲ ਕੇ ਸੋਲਵ ਕਰੀਏ। ਇਹਦੇ 'ਚ ਆਪਾਂ ਨੂੰ ਜਿਹੜੀ ਕਮੇਟੀਆਂ ਬਣਾਈਆਂ ਨਾ ਐਸਐਸਪੀ ਸਾਹਿਬ ਨੇ ਜਾਂ ਸਰਕਾਰ ਨੇ ਜਿਹੜੀਆਂ ਬਣਾਈਆਂ, ਇਹਦਾ ਬੇਸਿਕ ਆਬਜੈਕਟਿਵ ਇਹ ਹੈ ਅਵੇਅਰਨੈਸ ਕ੍ਰੀਏਟ ਕਰਨਾ, ਤਾਂ ਕਿ ਸਾਰਿਆਂ ਨੂੰ ਪਤਾ ਲੱਗ ਜਾਏ ਵੀ ਇਹ ਜਿਹੜੀ ਅੱਗ ਲੱਗੀ ਹੈ ਕਿਸੇ ਵੇਲੇ ਵੀ ਕਿਸੇ ਦੇ ਘਰ ਵੜ ਸਕਦੀ ਹੈ। ਇਹਨੂੰ ਜਿੰਨੀ ਜਲਦੀ ਬੁਝਾਵਾਂਗੇ, ਉਨੀ ਜਲਦੀ ਅਸੀਂ ਸੁਰਖਰੂ ਹੋਵਾਂਗੇ। ਉਹਦੇ ਲਈ ਤੁਸੀਂ ਜਾ ਕੇ, ਬੇਸਿਕ ਚੀਜ਼ ਇਹ ਹੈ ਕਿ ਜਿਹੜੀ ਕਮੇਟੀ ਬਣਾਈ ਇਹਦੇ ਮੈਂਬਰ, ਤੁਹਾਡਾ ਸਿਵਲ ਦਾ ਕੰਮ ਹੈ ਬੇਸਿਕਲੀ। ਆਪ ਕਿਸੇ ਸਮਗਲਰ ਨਾਲ ਕਿਰਪਾ ਕਰਕੇ ਲੜਨਾ ਨਹੀਂ। ਲਾਅ ਦੇ ਵਿੱਚ ਕੋਈ ਪ੍ਰੋਵੀਜ਼ਨ ਇਹੋ ਜਿਹਾ ਨਹੀਂ ਕਿ ਅਸੀਂ ਕਿਸੇ ਨੂੰ ਆਥੋਰਾਈਜ਼ ਕਰ ਸਕਦੇ ਹੋਈਏ ਵੀ ਉਹ ਜਾ ਕੇ ਕਿਸੇ ਨੂੰ ਗਨ ਫੜ ਲਵੇ ਤਾਂ ਡਰੱਗ ਫੜ ਲਵੇ। ਉਹਨਾਂ ਤੁਹਾਡੀ ਲੜਾਈ ਹੋ ਜਾਏਗੀ, ਉਹ ਤੁਹਾਡਾ ਜਾਨ ਮਾਲ ਦਾ ਨੁਕਸਾਨ ਹੋ ਜਾਏਗਾ। ਕਿਰਪਾ ਕਰਕੇ ਉਸ ਚੀਜ਼ 'ਚ ਨਹੀਂ ਪੈਣਾ। ਤੁਸੀਂ ਸਿਵਲ ਵਾਲਾ ਕੰਮ ਕਰਨਾ, ਅਵੇਅਰਨੈਸ ਕ੍ਰੀਏਟ ਕਰਨੀ ਆ, ਬੱਚਿਆਂ ਨੂੰ ਗਾਈਡ ਕਰਨਾ। ਜਿੱਦਾਂ ਸਰਪੰਚ ਸਾਹਿਬ ਦੱਸਦਾ ਸੀ, ਸਾਰਾ ਪਿੰਡ ਇਕੱਠਾ ਕਰਕੇ ਉਹਨਾਂ ਨੂੰ ਗਾਈਡ ਕੀਤਾ ਵੀ ਆਪਾਂ ਕਿਸੇ ਦੀ ਸਪੋਰਟ ਨਹੀਂ ਕਰਨੀ, ਆਪਾਂ ਕਿਸੇ ਦੀ ਗਵਾਹੀ ਨਹੀਂ ਕਰਨੀ। ਬੱਚਿਆਂ ਨੂੰ ਇਕੱਠੇ ਕਰ ਲਓ, ਲੇਡੀ ਨੂੰ ਇਕੱਠੇ ਕਰ ਲਓ, ਬੰਦੇ ਇਕੱਠੇ ਕਰ ਲਓ, ਸਾਡਾ ਰਿਪਰੈਜ਼ੈਂਟੇਟਿਵ ਵੀ ਬੁਲਾ ਲਓ ਉੱਥੇ ਫੋਨ ਕਰਕੇ, ਉਹਨਾਂ ਨੂੰ ਅਵੇਅਰ ਕਰਨਾ ਹੈ। ਦੂਸਰੀ ਗੱਲ ਹੈ, ਜਿਹੜਾ ਵੇਚਦਾ ਉਹਦੀ ਇਨਫੋਰਮੇਸ਼ਨ ਸਾਨੂੰ ਦੇਣੀ ਹੈ। ਜੇ ਤੁਸੀਂ ਆਪ ਉਹਨਾਂ ਨੂੰ ਡਿਟੇਨ ਕਰਨ ਲੱਗ ਜਾਓਗੇ, ਪੁਲਿਸ ਵਾਲਾ ਕੰਮ ਕਰਨ ਲੱਗ ਜਾਓ, ਉਹ ਇਲੀਗਲ ਹੋ ਜਾਏਗਾ, ਪਰਚਾ ਹੋ ਜਾਏਗਾ, ਉਹਦਾ ਕੀ ਫਾਇਦਾ? ਉਹ ਕੰਮ ਨਹੀਂ ਕਰਨਾ। ਇਮੀਡੀਏਟਲੀ ਥਾਣੇਦਾਰ ਨੂੰ ਬੁਲਾਓ, ਤੁਹਾਨੂੰ ਦੋ ਚਾਰ ਅਲਟਰਨੇਟਿਵ ਨੰਬਰ ਦਿੰਦੇ ਆ। ਏਐਸਆਈ ਸਾਹਿਬ ਦਾ ਨੰਬਰ, ਐਸਐਚਓ ਸਾਹਿਬ ਦਾ ਨੰਬਰ, ਡਿਪਟੀ ਸਾਹਿਬ ਦਾ ਨੰਬਰ, ਐਸਪੀ ਸਾਹਿਬ ਦਾ ਨੰਬਰ, ਐਸਐਸਪੀ ਸਾਹਿਬ ਦਾ ਨੰਬਰ। ਤੁਹਾਨੂੰ ਟੀਮ ਰਿਸਪੌਂਡ ਕਰੇਗੀ ਜਦੋਂ ਵੀ ਪਤਾ ਲੱਗਦਾ। ਹੋਰ ਆਪਣੀ ਸੇਫਟੀ ਦੇ ਇੰਟਰਸਟ ਦੇ ਵਿੱਚ ਸਾਨੂੰ ਆਪਣਾ ਨਾਮ ਹੀ ਦੱਸਣ ਦੀ ਲੋੜ ਨਹੀਂ। ਤੁਸੀਂ ਨਾਂ ਦੱਸ ਦਿੰਦੇ ਹੋ, ਕਿਤੇ ਲੀਕ ਹੋ ਜਾਂਦਾ, ਤੁਹਾਡਾ ਵੈਰ ਪੈ ਜਾਂਦਾ। ਸਾਡਾ ਮਤਲਬ ਉਹ ਨਹੀਂ ਵੀ ਤੁਹਾਡੇ ਵੈਰ ਪਾਉਂਦੇ ਫਿਰੀਏ। ਸਾਡਾ ਕੰਮ ਤਾਂ ਇਹ ਹੈ ਤੁਹਾਡੇ ਤੋਂ ਆਪਣੀ ਅਸਿਸਟੈਂਸ ਲੈਣੀ ਹੈ, ਨਾ ਕਿ ਇੱਕ ਵਿਕਟਮ ਬਣਾਉਣਾ ਹੈਗਾ ਉਸ ਚੀਜ਼ ਦਾ। ਤੁਹਾਡੇ ਹੋਰ ਵੀ ਕੰਮ ਹੈ, ਕੋਈ ਨੌਕਰੀ ਕਰਦਾ ਹੋਊਗਾ, ਕੋਈ ਖੇਤੀ ਕਰਦਾ ਹੋਊਗਾ, ਤੁਹਾਡਾ ਫੁੱਲ ਟਾਈਮ ਕੰਮ ਨਹੀਂ ਹੈ। ਫੁੱਲ ਟਾਈਮ ਕੰਮ ਸਾਡਾ ਹੈ, ਉਹ ਸਾਡੇ ਤੇ ਹੀ ਰਹਿਣ ਦਿਓ। ਜਿਹੜਾ ਪਨਿਸ਼ਮੈਂਟ ਵਾਲਾ, ਫੜ ਕੇ ਲਿਜਾਣ ਵਾਲਾ ਕੰਮ ਉਹ ਅਸੀਂ ਕਰ ਲਾਂਗੇ। ਤੁਸੀਂ ਗਾਈਡੈਂਸ ਵਾਲਾ, ਅਵੇਅਰਨੈਸ ਵਾਲਾ, ਵਿਜੀਲੈਂਸ ਵਾਲਾ, ਤੁਹਾਡੇ ਪਿੰਡ ਕੋਈ ਬਾਹਰੋਂ ਆਉਂਦਾ, ਉਹਦੀ ਇਨਫੋਰਮੇਸ਼ਨ ਹੈਗੀ, ਉਹ ਸਾਨੂੰ ਨੋਟ ਕਰਵਾਉਂਦੇ ਜਾਓ, ਅਸੀਂ ਉਹਦੇ ਤੇ ਜ਼ਰੂਰ ਐਕਟ ਕਰਾਂਗੇ। ਗਾਈਡ ਕਰੋ ਬੱਚਿਆਂ ਨੂੰ। ਦੇਖੋ, ਜਦੋਂ ਡਰੱਗ ਸ਼ੁਰੂ ਹੁੰਦੀ ਆ, ਜਿੱਡਾ ਮਰਜ਼ੀ ਅਮੀਰ ਬੰਦਾ ਹੋਵੇ, ਜਿੰਨੇ ਮਰਜ਼ੀ ਉਹਦੀ ਪੈਲੀ ਹੋਵੇ, ਉਹਦੇ ਪੈਸੇ ਖਤਮ ਹੋਣੇ ਸ਼ੁਰੂ ਹੋ ਜਾਂਦੇ ਆ, ਉਹਦੇ ਐਸੈਟ ਵਿਕਣੇ ਸ਼ੁਰੂ ਹੋ ਜਾਂਦੇ ਆ, ਉਹਦੀਆਂ ਜ਼ਮੀਨਾਂ ਵਿਕਣੀਆਂ ਸ਼ੁਰੂ ਹੋ ਜਾਂਦੀਆਂ। ਦੂਸਰੇ ਨੰਬਰ ਤੇ ਬੰਦਾ ਵੀਕ ਹੋ ਜਾਂਦਾ, ਹੈਲਥ ਖਰਾਬ ਹੋ ਜਾਂਦੀ ਹੈ। ਤੁਸੀਂ ਦੇਖਿਆ ਡਰੱਗ ਐਡਿਕਸ਼ਨ ਨਾਲ ਰੋਜ਼ ਅਖਬਾਰ 'ਚ ਪੜ੍ਹੀਦਾ, ਫਲਾਨੀ ਜਗ੍ਹਾ ਫਲਾਣੇ ਬੰਦੇ ਦੀ ਮੌਤ ਹੋ ਗਈ, ਸਿਰਿੰਜ ਲਾ ਕੇ ਮੌਤ।